ਤਾਂ ਮਿੱਤਰੋ, ਘੋਰ ਕਲਯੁਗ ਚੱਲ ਰਿਹਾ, ਇਸ ਤੋਂ ਵੱਡੀ ਉਦਾਹਰਨ ਕੋਈ ਵੀ ਨਹੀਂ ਹੋ ਸਕਦੀ। ਸੋ ਕਿੰਨੇ ਲੋਕ ਜਿਹੜੇ ਹੁੰਦੇ ਹੈ, ਉਹ ਬਾਹਰ ਘਰ ਤੋਂ ਜਾ ਕੇ ਨੌਕਰੀ ਕਰਦੇ ਹੈ, ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ, ਪਰ ਬਾਅਦ ਦੇ ਵਿੱਚ ਬਹੁਤ ਸਾਰੀਆਂ ਨੂੰਹਾਂ, ਕਲਯੁਗੀ ਨੂੰਹਾਂ ਜਿਹਨੂੰ ਆਪਾਂ ਕਹਾਂਗੇ, ਇਸ ਤਰ੍ਹਾਂ ਦੀਆਂ ਹੋਣਗੀਆਂ ਜੋ ਉਹਨਾਂ ਦੇ ਬਜ਼ੁਰਗ, ਜਿਹਨੂੰ ਘਰ ਦਾ ਜਿੰਦਰਾ ਕਿਹਾ ਜਾਂਦਾ, ਉਹਨਾਂ ਨਾਲ ਇਸ ਤਰ੍ਹਾਂ ਦਾ ਸਲੂਕ ਹੈ ਜਿਹੜਾ ਕਰਦੀਆਂ ਨੇ। ਸੋ ਪੁਰਾਣੇ ਬਜ਼ੁਰਗ ਹੈ, ਸਿਆਣੇ ਹੁੰਦੇ ਹੈ, ਉਹ ਇਸ ਗੱਲ ਦਾ ਵੀ ਪਰਦਾ ਰੱਖਦੇ ਹੈ ਕਿ ਉਸ ਦੀ ਘਰਵਾਲੀ ਹੈ ਜਿਹੜੀ ਉਹਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਦੀ ਹੈ। ਉਹ ਨਹੀਂ ਚਾਹੁੰਦੇ ਹੁੰਦੇ ਕਿ ਪੁੱਤ ਮੇਰਾ ਜਿਹੜਾ ਕੰਮ ਤੋਂ ਆਉਂਦਾ, ਦਿਨ ਰਾਤ ਖੱਪਦਾ, ਘਰ ਘਰ ਦੀ ਕਮਾਈ ਕਰਦਾ, ਅੱਗੇ ਵਧਾਉਂਦਾ, ਕਿ ਉਸ ਨੂੰ ਹੋਰ ਜਿਹੜੀ ਹਰਾਸਗੀ ਹੋਵੇ। ਤਾਂ ਇਹ ਸਭ ਆਪਣੇ ਅੰਦਰ ਹੀ ਜਿਹੜਾ ਉਹ ਦੱਬ ਲੈਂਦੀਆਂ ਨੇ, ਪਰ ਜਦੋਂ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਤਾਂ ਮਨ ਨੂੰ ਬਹੁਤ ਠੇਸ ਹੈ ਜਿਹੜੀ ਪਹੁੰਚਾਉਂਦੀਆਂ ਨੇ। ਵੀਡੀਓ ਦੇ ਵਿੱਚ ਸਾਫ਼ ਤੁਸੀਂ ਦੇਖ ਸਕਦੇ ਹੋ ਇੱਕ ਬਜ਼ੁਰਗ ਨਾਲ, ਜਿਹਨੂੰ ਦੋ ਵਕਤ ਦੀ ਪਤਾ ਨਹੀਂ ਇੱਕ ਰੋਟੀ ਖਾਂਦੀ ਹੋਣੀ, ਪਤਾ ਨਹੀਂ ਡੇਢ ਰੋਟੀ, ਉਹ 'ਤੇ ਕਿਸ ਤਰ੍ਹਾਂ ਤਸੱਦਦ ਹੈ ਜਿਹੜਾ ਇਹ ਕਲਯੁਗੀ ਨੂੰਹ ਦੇ ਵੱਲੋਂ ਕੀਤਾ ਜਾਂਦਾ। ਸੋ ਕੀ ਕਰ ਰਹੀ ਹੈ ਵੀਡੀਓ ਦੇ ਵਿੱਚ ਸਾਫ਼ ਤੁਸੀਂ ਦੇਖ ਸਕਦੇ ਹੋ। ਸੋ ਪਤਾ ਨਹੀਂ ਕਿਹ ਦਿਨ ਉਹ ਵਿਚਾਰੀ ਆਪਣੀ ਉਮਰ ਹੈ ਜਿਹੜੀ ਉਹ ਭੋਗੂਗੀ। ਸੋ ਇਸ ਤਰ੍ਹਾਂ ਦੀਆਂ ਕਲਯੁਗੀ ਨੂੰਹਾਂ ਨੂੰ ਜਿਹੜੀ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ। ਸੋ ਕਿਸ ਤਰ੍ਹਾਂ ਨਾਲੇ ਬਾਹਰ ਝਾਕਦੀ ਹੈ, ਨਾਲੇ ਉਹ 'ਤੇ ਤਸੱਦਦ ਹੈ ਜਿਹੜਾ ਇਹ ਕਰੀ ਜਾਂਦੀ ਹੈ।